ਆਹ ਜਿਹੜਾ ਸਰੀਰ ਹੈ ਇਹ ਸਾਡਾ ਨਹੀਂ ਹੈ, ਇਹਦੇ ਉੱਤੇ ਮਾਣ ਕਰਦਾ, ਹੰਕਾਰ ਕਰਦਾ। ਸਤਿਗੁਰੂ ਜੀ ਕਹਿੰਦੇ ਹਨ, ਆਪਨ ਤਨ ਨਹੀਂ ਜਾਂ ਕੋ ਗਰਬਾ। ਜਿਹਦਾ ਤੂੰ ਹੰਕਾਰ ਕਰਦਾ ਸਰੀਰ ਦਾ, ਇਹ ਆਪਣਾ ਨਹੀਂ ਹੈ। ਆਪਨ ਤਨ ਨਹੀਂ ਜਾਂ ਕੋ ਗਰਬਾ, ਰਾਜ ਮਿਲਖ ਆਪਨ ਨਹੀਂ ਦਰਬਾ। ਜੇ ਰਾਜ ਗੱਦੀ ਦਾ ਮਾਲਕ ਵੀ ਬਣ ਗਿਆ, ਇਹ ਰਾਜ ਗੱਦੀ ਵੀ ਤੇਰੀ ਨਹੀਂ ਹੈ, ਸਦਾ ਤੇਰੇ ਕੋਲ ਨਹੀਂ ਰਹੇਗੀ। ਇਹ ਰਾਜ ਭਾਗ ਤੇਰਾ ਨਹੀਂ ਹੈ। ਆਪਨ ਤਨ ਨਹੀਂ ਜਾਂ ਕੋ ਗਰਬਾ, ਰਾਜ ਮਿਲਖ ਆਪਨ ਨਹੀਂ ਦਰਬਾ। ਇਹ ਰਾਜ ਗੱਦੀਆਂ, ਧਨ ਦੌਲਤ, ਜ਼ਮੀਨ ਜਾਇਦਾਦ ਕੁਛ ਵੀ ਤੇਰੀ ਨਹੀਂ ਹੈ। ਧਨ ਦੌਲਤ ਕੋਈ ਚੀਜ਼ ਸਾਡੀ ਆਪਣੀ ਨਹੀਂ ਹੈ, ਪਰ ਅਸੀਂ ਆਪਣੀ ਸਮਝ ਕੇ ਹੰਕਾਰ ਕਰਦੇ ਹਾਂ। ਰਾਜ ਮਿਲਖ ਨਹੀਂ ਆਪਨ ਦਰਬਾ, ਆਪਨ ਨਹੀਂ ਕਾਕੋ ਲਪਟਾਇਓ। ਜਦ ਆਪਣੀ ਹਇਓ ਨਹੀਂ, ਤੂੰ ਇਹਦੇ ਨਾਲ ਕਿਉਂ ਚਿੰਬੜਿਆ ਹੋਇਆ? ਇਹਦਾ ਮਾਣ ਕਿਉਂ ਕਰਦਾ, ਇਹਦਾ ਹੰਕਾਰ ਕਿਉਂ ਕਰਦਾ, ਜਦ ਆਪਣੀ ਉਹ ਨਹੀਂ ਹੈ? ਆਪਣੇ ਘਰ ਵਿੱਚ ਕਿਸੇ ਦੀ ਕੋਈ ਚੀਜ਼ ਪਈ ਹੋਵੇ, ਕਿਸੇ ਦੀ ਗੱਡੀ ਖੜ੍ਹੀ ਹੋਵੇ ਆਪਣੇ ਘਰ, ਬੰਦਾ ਕਦੇ ਇਹ ਨਹੀਂ ਕਹੇਗਾ ਮੇਰੀ ਹੈ, ਮਾਣ ਨਹੀਂ ਕਰੇਗਾ, ਹੰਕਾਰ ਨਹੀਂ ਕਰੇਗਾ। ਜੇ ਕੋਈ ਕਹਿ ਵੀ ਦਵੇ ਕਿ ਆਹ ਗੱਡੀ, ਉਹ ਕਹੇਗਾ ਬਸ ਕਿਸੇ ਮਿੱਤਰ ਦੋਸਤ ਦੀ, ਆਪਣੀ ਨਹੀਂ ਹੈ। ਇਸ ਕਰਕੇ ਆਹ ਜੋ ਕੁਝ ਵੀ ਸਾਡੇ ਘਰ ਪਿਆ ਇਹ ਆਪਣਾ ਨਹੀਂ ਹੈ, ਉਸ ਪ੍ਰਭੂ ਦਾ। ਉਹਦਾ ਨਾਂ ਤਾਂ ਬੰਦਾ ਲੈਂਦਾ ਹੀ ਨਹੀਂ ਹੈ, ਆਪਣੀ ਉਹ ਸਮਝੀ ਬੈਠਾ ਹੈ ਹਰ ਚੀਜ਼। ਕਹਿੰਦੇ ਆਪਨ ਨਹੀਂ, ਇਹ ਜੋ ਕੁਝ ਵੀ ਤੇਰੇ ਕੋਲ ਹੈ ਆਪਣਾ ਨਹੀਂ ਹੈ। ਕਾਕੋ ਲਪਟਾਇਓ, ਇਹਦੇ ਨਾਲ ਕਿਉਂ ਚਿੰਬੜਿਆ ਹੋਇਆ? ਜਿਹਦੀ ਹੈ ਉਹਨੇ ਲੈ ਲੈਣੀ ਤੇਰੇ ਕੋਲੋਂ ਇੱਕ ਦਿਨ। ਆਪਨ ਨਹੀਂ ਕਾਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਇਸ ਜਗਤ ਵਿੱਚ ਆਪਾਂ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਕਰਨ ਵਾਸਤੇ ਭੇਜਿਆ, ਉਹ ਪ੍ਰਭੂ ਦਾ ਨਾਮ ਹੀ ਆਪਣਾ ਹੈ, ਉਸ ਤੋਂ ਆਪਾਂ ਵਾਂਝੇ ਸਾਰੇ ਵਾਂਝੇ ਰਹਿ ਰਹੇ। ਉਹ ਨਾਮ ਹੈ ਜਿਹੜੇ ਜਿਹੜੀ ਆਪਣੀ ਚੀਜ਼ ਹੈ ਉਹ ਗੁਰੂ ਕੋਲੋਂ ਪ੍ਰਾਪਤ ਕਰਨੀ ਹੈ। ਕਿਤਨੇ ਕੁ ਪ੍ਰਾਪਤ ਕਰ ਰਹੇ?
ਉਹ ਭਾਗਾਂ ਵਾਲੇ ਹਨ ਜਿਹੜੇ ਗੁਰੂ ਦੀ ਸੰਗਤ ਵਿੱਚ ਮਿਲ ਕੇ ਉਹ ਆਪਣੀ ਚੀਜ਼ ਪ੍ਰਾਪਤ ਕਰਨ ਦਾ ਯਤਨ ਕਰਦੇ ਹਨ। ਉਹ ਹੈ ਆਪਣੀ ਚੀਜ਼। ਕਹਿੰਦੇ ਆਪਣ ਨਾਮ, ਆਪਣਾ ਨਾਮ ਹੈ ਪ੍ਰਭੂ ਦਾ ਨਾਮ। ਪ੍ਰਭੂ ਦਾ ਨਾਮ ਹੀ ਸਾਡੇ ਕੰਮ ਆਉਣ ਵਾਲਾ ਹੈ। ਜਿਹਦੇ ਕੋਲ ਇਹ ਨਾਮ ਹੋਏਗਾ ਉਹ ਪ੍ਰਭੂ ਦੇ ਘਰ ਵਿੱਚ ਸਦਾ ਲਈ ਟਿਕ ਜਾਏਗਾ। ਜਿਹਦੇ ਕੋਲ ਇਹ ਨਾਮ ਨਹੀਂ ਹੋਏਗਾ ਉਹ ਇਸ ਜਗਤ ਵਿੱਚ ਭਟਕਦਾ ਰਹੇਗਾ ਜੂਨੀਆਂ 'ਚ। ਆਪਣ ਨਾਮ ਸਤਿਗੁਰ ਤੇ ਪਾਇਓ, ਸੁਤ ਬਨਤਾ ਆਪਣ ਨਹੀਂ ਭਾਈ। ਇਹ ਪੁੱਤਰ, ਘਰ ਵਾਲੀ, ਇਹਨਾਂ ਉੱਤੇ ਬੰਦਾ ਮਾਣ ਕਰਦਾ ਹੈ, ਭਰਾਵਾਂ ਉੱਤੇ ਮਾਣ ਕਰਦਾ ਹੈ, ਇਹ ਵੀ ਆਪਣੇ ਨਹੀਂ ਹਨ, ਇਹ ਵੀ ਆਪਣੇ ਨਹੀਂ। ਸੁਤ ਬਨਤਾ ਆਪਣ ਨਹੀਂ ਭਾਈ, ਇਸ਼ਟ ਵੀ ਇਸ਼ਟ ਮੀਤ ਆਪ ਬਾਪ ਨਾ ਮਾਈ। ਮਿੱਤਰ ਪਿਆਰੇ, ਮਾਂ ਬਾਪ, ਕੁਝ ਵੀ ਤੇਰਾ ਨਹੀਂ ਹੈ। ਬੰਦਾ ਮਾਣ ਕਰਦਾ, ਹੰਕਾਰ ਕਰਦਾ, ਮੇਰੇ ਮਾਂ ਬਾਪ, ਮੇਰੇ ਭੈਣ ਭਾਈ, ਮੇਰੀ ਘਰ ਵਾਲੀ, ਮੇਰਾ ਘਰ ਵਾਲਾ, ਮੇਰੀਆਂ ਧੀਆਂ, ਮੇਰੇ ਪੁੱਤ। ਇਹ ਅਖੀਰ ਨੂੰ ਪਤਾ ਲੱਗਦਾ, ਅਖੀਰ ਨੂੰ। ਅਖੀਰ ਹਰ ਇੱਕ ਦਾ ਹੀ ਹੈ। ਅਖੀਰ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਆਉਂਦਾ। ਅੰਤਕਾਲ ਅੰਤਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਇਸ਼ਟ ਮੀਤ ਆਪ ਬਾਪ ਨਾ ਮਾਈ, ਸੋਨਾ ਰੂਪਾ ਪੁੰਨ ਨਹੀਂ ਦਾਮ। ਕੀ ਹੋਇਆ ਤੇਰੇ ਤੇਰੇ ਕੋਲ ਚਾਂਦੀ ਬੜੀ ਹੈ, ਸੋਨਾ ਬੜਾ ਇਕੱਠਾ ਕੀਤਾ ਹੋਇਆ, ਬੰਦਾ ਸਾਂਭ ਸਾਂਭ ਕੇ ਰੱਖਦਾ ਹੈ। ਅਖੀਰ ਨੂੰ ਇਹ ਵੀ ਤੇਰੇ ਕੰਮ ਨਹੀਂ ਆਉਣਾ। ਅਖੀਰ ਨੂੰ ਕੰਮ ਆਉਣੇ ਕਿਤੇ? ਬੰਦਾ ਸਭ ਤੋਂ ਪਹਿਲਾਂ ਉਂਗਲੀ ਉਂਗਲੀ ਉਂਗਲੀਆਂ ਵਿੱਚ ਮੁੰਦਰੀਆਂ ਹੀ ਖੋਲ੍ਹਦਾ, ਸਭ ਕੁਝ ਖੋਲ੍ਹ ਲੈਂਦਾ। ਕਬੀਰ ਕੌਡੀ ਕੌਡੀ ਜੋਰ ਤੇ ਜੋਰੇ ਲੱਖ ਕਰੋੜ, ਚਲਤੀ ਵਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਸਭ ਕੁਛ ਉਹਦਾ ਜਿਹੜਾ ਸੋਨਾ ਸਾਨਾ ਪਾਇਆ ਹੁੰਦਾ ਸਭ ਤਾਰ ਲਿਆ ਜਾਂਦਾ।
ਸਤਿਗੁਰੂ ਜੀ ਕਹਿੰਦੇ ਹਨ, ਸੋਨਾ ਰੂਪਾ ਫੁੱਲ ਨਹੀਂ ਦਾਮ, ਹੈ ਵਰ ਗਏ ਵਰ ਆਪਨ ਨਹੀਂ ਕਾਮ। ਕੀ ਜੇ ਤੇਰੇ ਘਰ ਵਿੱਚ ਹਾਥੀ ਖੜੇ ਐ, ਘੋੜੇ ਖੜੇ ਐ, ਰਥ ਖੜੇ, ਇਹਨਾਂ ਦਾ ਮਾਣ ਨਾ ਕਰ। ਭਾਵੇਂ ਸਾਡੇ ਕੋਲ ਰਥ ਨਹੀਂ ਹਨ, ਘੋੜੇ ਨਹੀਂ, ਹਾਥੀ ਨਹੀਂ, ਗੱਡੀਆਂ ਦਾ ਵੀ ਹੰਕਾਰ ਬਹੁਤ ਆ। ਘਰ ਦੇ ਵਿੱਚ ਗੱਡੀਆਂ ਹੋਣ, ਗੱਡੀਆਂ ਦਾ ਮਾਲਕ ਬਣ ਜਾਵੇ ਬੰਦਾ, ਹੰਕਾਰ ਕਰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਜਦੋਂ ਇੱਥੇ ਤੁਰਨਾ, ਪੈਰ ਵਿੱਚ ਜੁੱਤੀ ਵੀ ਨਹੀਂ ਹੋਣੀ ਤੇਰੇ। ਹੈਵਰ ਗੈਵਰ ਆਪਨ ਨਹੀਂ ਕਾਮ, ਇਹ ਕੁਝ ਵੀ ਤੇਰੇ ਕੰਮ ਆਉਣ ਵਾਲਾ ਨਹੀਂ, ਕੁਝ ਵੀ ਤੇਰਾ ਨਹੀਂ ਹੈ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਜਿਸ ਨੇ ਰੱਬ ਨੂੰ ਆਪਣਾ ਸਮਝਿਆ ਨਾ, ਗੁਰੂ ਨੂੰ ਆਪਣੇ ਆਪਣਾ ਜਾਣਿਆ, ਭਾਵੇਂ ਉਹਦੇ ਕੋਲ ਕੁਝ ਵੀ ਨਹੀਂ ਹੈ, ਇਹ ਸਮਝੋ ਸਭ ਕੁਛ ਹੀ ਉਸੇ ਦਾ, ਸਭ ਕੁਛ ਹੀ ਉਸੇ ਦਾ, ਉਹਦੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਜਿਸ ਨੇ ਗੁਰੂ ਨੂੰ ਆਪਣਾ ਜਾਣਿਆ, ਰੱਬ ਨੂੰ ਆਪਣਾ ਜਾਣਿਆ, ਸਭ ਕੁਛ ਹੀ ਉਸ ਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਹੇ ਭਾਈ, ਸਭ ਕੁਝ ਆ ਜਿਹੜੀ ਸਾਡੇ ਕੋਲ ਅਕਲ ਹੈ, ਇਹ ਵੀ ਉਹਦੀ ਦਿੱਤੀ ਹੋਈ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਵਿਦ ਨੀਕੀ ਖਟਾਨੀ। ਉਹੀ ਸਾਡਾ ਦੁੱਖ ਸੁੱਖ ਸੁਣਨ ਵਾਲਾ, ਜਦੋਂ ਸੁਣ ਲੈਂਦਾ ਸਾਡੀ ਹਾਲਤ ਵਧੀਆ ਬਣ ਜਾਂਦੀ ਹੈ। ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੀ, ਤਿਨ ਤਿਲ ਨਹੀਂ ਕੀਮਤ ਜਾਨੀ। ਇਸ ਜਿੰਦ ਦੀ ਅਰਦਾਸ ਇੱਕ ਥਾਂ ਤੇ ਕਬੂਲ ਹੋਣੀ ਹੈ, ਗੁਰੂ ਦੇ ਦਰ ਤੇ। ਇਹੀ ਯਤਨ ਕਰਨਾ ਚਾਹੀਦਾ ਹੈ, ਗੁਰੂ ਦੇ ਅੱਗੇ ਅਰਦਾਸ ਕਰਨੀ। ਜੋ ਗੁਰੂ ਨੂੰ ਛੱਡ ਕੇ ਹੋਰ ਹੋਰ ਯਤਨ ਕਰਦਾ ਫਿਰਦਾ, ਉਹਨਾਂ ਯਤਨਾਂ ਦੀ ਕੀਮਤ ਰੱਬ ਦੇ ਦਰ ਤੇ ਇੱਕ ਤਿਲ ਜਿੰਨੀ ਵੀ ਨਹੀਂ ਪੈਣੀ ਹੈ। ਜਿੰਨੇ ਮਰਜ਼ੀ ਕੋਈ ਯਤਨ ਕਰਦਾ ਰਹੇ, ਕੁਝ ਨਹੀਂ ਮਿਲੇਗਾ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ, ਡਿਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਇਹ ਨਾਮ ਅੰਮ੍ਰਿਤ ਗੁਰੂ ਕੋਲੋਂ, ਇਹ ਕੀਮਤੀ ਹੀਰਾ ਨਿਰਮੋਲਕ ਨਾਮ ਮੰਤਰ ਜਿਸ ਨੂੰ ਮਿਲ ਜਾਂਦਾ ਹੈ, ਉਹ ਮਨੁੱਖ ਵਿਕਾਰਾਂ ਵਿੱਚ ਨਹੀਂ ਡਿੱਗਦਾ, ਉਹ ਮਨੁੱਖ ਪੱਕੇ ਇਰਾਦੇ ਵਾਲਾ ਬਣ ਜਾਂਦਾ, ਘਬਰਾਉਂਦਾ ਨਹੀਂ, ਡੋਲਦਾ ਨਹੀਂ, ਦੁੱਖ ਵਿੱਚ ਵੀ ਸੁੱਖ ਵਿੱਚ ਵੀ, ਅਤੇ ਪੂਰਨ ਤੌਰ ਤੇ ਰੱਜ ਜਾਂਦਾ ਹੈ। ਉਸ ਮਨੁੱਖ ਨੂੰ ਸਮਝੋ ਰੱਜਿਆ ਹੋਇਆ ਹੈ।
ਉਹਦੇ ਅੰਦਰ ਪੂਰਨ ਤੌਰ ਤੇ ਸਬਰ ਸੰਤੋਖ ਹੁੰਦਾ, ਉਹ ਰੱਜਿਆ ਹੁੰਦਾ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਲਾਨੀ, ਅਲੰਕਾਰ ਮਿਲ ਥੈਲੀ ਹੋਈ ਹੈ, ਤਾਤੀ ਕਨਕ ਬਖਾਨੀ। ਉਹਦੇ ਅੰਦਰੋਂ ਸਭ ਤਰ੍ਹਾਂ ਦੇ ਮੇਰ ਤੇਰ ਦੇ ਵਿਤਕਰੇ ਵੀ ਖਤਮ ਹੋ ਜਾਂਦੇ। ਮੇਰ ਤੇਰ ਦੇ ਵਿਤਕਰਿਆਂ ਦੀ ਗੱਲ ਮੁੱਕ ਹੀ ਜਾਂਦੀ ਹੈ। ਉਹ ਤਾਂ ਰੱਬ ਨੂੰ ਇਦਾਂ ਦੇਖਦਾ ਹੈ, ਰੱਬ ਨੂੰ ਅਤੇ ਸੰਸਾਰ ਨੂੰ ਇਸ ਤਰੀਕੇ ਨਾਲ ਦੇਖਦਾ। ਕਿਵੇਂ? ਜਿਵੇਂ ਇੱਕ ਤਾਂ ਸੋਨੇ ਦਾ ਡਲਾ ਹੋਵੇ, ਇੱਕ ਪਾਸੇ ਸੋਨੇ ਦੇ ਬਣੇ ਹੋਏ ਗਹਿਣੇ ਹੋਣ। ਹੁਣ ਜਿਹੜਾ ਡਲਾ ਉਹ ਵੀ ਸੋਨਾ, ਜਿਹੜਾ ਗਹਿਣੇ ਬਣੇ ਹੋਏ ਉਹ ਵੀ ਸੋਨਾ, ਇੱਕੋ। ਜਦੋਂ ਸੁਨਿਆਰਾ, ਸੁਨਿਆਰੇ ਦੀ ਆਪਣੀ ਮਰਜ਼ੀ ਹੁੰਦੀ ਹੈ, ਜਦ ਮਰਜ਼ੀ ਉਸ ਡਲੇ ਨੂੰ ਪਿਘਲਾ ਕੇ ਗਹਿਣੇ ਬਣਾ ਦੇਵੇ। ਸੁਨਿਆਰੇ ਦੀ ਆਪਣੀ ਮਰਜ਼ੀ ਹੈ, ਜਦ ਮਰਜ਼ੀ ਉਹ ਗਹਿਣਿਆਂ ਨੂੰ ਇਕੱਠੇ ਕਰਕੇ ਪਿਘਲਾ ਕੇ ਫਿਰ ਡਲਾ ਬਣਾ ਦੇਵੇ। ਇਸ ਤਰੀਕੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਉਸ ਇੱਕ ਨੇ ਹੀ ਇਹ ਗਹਿਣੇ ਬਣਾਏ ਹੋਏ ਸਾਰਾ ਸੰਸਾਰ। ਇਹ ਉਸ ਪ੍ਰਭੂ ਦਾ ਹੀ ਵਿਕਾਸ ਹੈ, ਸਾਰਿਆਂ ਦੇ ਵਿੱਚ ਉਹੀ ਹੈ। ਉਹ ਮਨੁੱਖ ਇਦਾਂ ਦੇਖਦਾ ਸਾਰੇ ਜਗਤ ਨੂੰ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਨੀ, ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਦਾਨੀ। ਉਸ ਮਨੁੱਖ ਦੇ ਅੰਦਰ ਪ੍ਰਭੂ ਦੀ ਜੋਤ ਪ੍ਰਗਟ ਹੋ ਜਾਂਦੀ, ਜਗ ਜਾਂਦੀ ਹੈ। ਉਹਦੇ ਅੰਦਰ ਪੂਰਨ ਤੌਰ ਤੇ ਅੰਦਰ ਗਿਆਨ ਦਾ ਦੀਵਾ ਜਗ ਜਾਂਦਾ ਹੈ, ਜੋਤ ਪ੍ਰਗਟ ਹੋ ਜਾਂਦੀ ਹੈ ਅਤੇ ਉਹਦੇ ਅੰਦਰ ਆਤਮਿਕ ਅਡੋਲਤਾ ਦੇ ਸੁੱਖ ਪੈਦਾ ਹੋ ਜਾਂਦੇ ਹੈ ਅਤੇ ਉਸ ਦੀ ਸਭ ਪਾਸੇ ਸੋਭਾ ਖਿਲਰ ਜਾਂਦੀ ਹੈ ਅਤੇ ਉਹਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਦੇ ਵਾਜੇ ਹਰ ਵਕਤ ਵੱਜਦੇ ਰਹਿੰਦੇ ਹਨ। ਉਹ ਉਸ ਘਰ ਦੇ ਵਿੱਚ ਨਿਵਾਸ ਕਰ ਲੈਂਦਾ ਜਿਹੜਾ ਘਰ ਸਦਾ ਕਾਇਮ ਰਹਿਣ ਵਾਲਾ ਅਟਲ ਹੈ। ਉਹ ਮਨੁੱਖ ਉਸ ਘਰ ਦਾ ਵਾਸੀ ਬਣ ਜਾਂਦਾ ਜਿਹੜਾ ਗੁਰੂ ਦੀ ਦੱਸੀ ਹੋਈ ਮਰਿਆਦਾ ਨੂੰ ਸਮਝ ਲੈਂਦਾ, ਜਿਹੜਾ ਗੁਰੂ ਦੀ ਦੱਸੀ ਹੋਈ ਮਰਿਆਦਾ ਅਨੁਸਾਰ ਆਪਣਾ ਜੀਵਨ ਬਣਾ ਲੈਂਦਾ, ਉਹ ਰੱਬ ਦੇ ਘਰ ਵਿੱਚ ਫਿਰਦਾ ਹੁੰਦਾ ਹੈ। ਉਹਦੀ ਇਤਨੀ ਵੱਡੀ ਉੱਚੀ ਆਤਮਿਕ, ਰੱਬ ਦੇ ਘਰ ਕੋਈ ਸਪੈਸ਼ਲ ਨਹੀਂ ਹੈ, ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ। ਫਿਰਨਾ, ਜਿਹਦੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ, ਫਿਰਨਾ ਉਸਨੇ ਜਗਤ ਵਿੱਚ ਹੀ ਹੈ।
ਪਰ ਉਸ ਅਵਸਥਾ ਦਾ ਆਨੰਦ ਉਹੀ ਮਾਣ ਰਿਹਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ, ਉਸੇ ਨਹੀਂ ਪਤਾ ਉਹ ਕਿਸ ਅਵਸਥਾ ਵਿੱਚ। ਫਿਰ ਹਰ ਇੱਕ ਬੰਦੇ ਦੀ ਅਵਸਥਾ, ਹਰ ਬੰਦੇ ਦੀ ਅਵਸਥਾ, ਕੋਈ ਕਿਸੇ ਕਿਸੇ ਨੇ ਕਹੀ ਜੀ ਅਵਸਥਾ ਬਣਾਈ ਹੋਈ, ਕਿਸੇ ਨੇ ਕਹੀ ਜੀ ਅਵਸਥਾ ਬਣਾਈ ਹੋਈ। ਪਰ ਜਦੋਂ ਮਨੁੱਖ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ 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 ਇੱਥੇ ਤੱਕ ਪਹੁੰਚ ਜਾਂਦਾ, ਉਹਦੀ ਇਤਨੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ ਕਿ ਸਾਰਿਆਂ ਸਭ ਪਾਸੇ ਉਸ ਨੂੰ ਪ੍ਰਭੂ ਦੇ ਹੀ ਚਮਕਾਰੇ ਪੈਂਦੇ, ਰੱਬ ਨੂੰ ਹੀ ਦੇਖਦਾ ਹੈ, ਹਰ ਵਕਤ ਆਤਮਿਕ ਆਨੰਦ ਮਾਣ ਰਿਹਾ ਹੁੰਦਾ ਹੈ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।